ਰੁਪਿੰਦਰ, ਜੇ ਪ੍ਰਾਹੁਣਾ ਘਰ ਵੱਲੋਂ ਤੈਨੂੰ ਕਹੂ ਨਾ ਵੀ ਘਰ ਮਾੜਾ ਵਾ, ਤੂੰ ਫਿਕਰ ਨਾ ਕਰੀਂ, ਭਾਵੇਂ ਅਸੀਂ ਲਿਮਟ ਚੁੱਕੀਏ, ਜਿੱਥੋਂ ਮਰਜ਼ੀ ਪੈਸੇ ਲਈਏ, ਘਰ ਅਸੀਂ ਤਿਆਰ ਕਰ ਲਾਂਗੇ।
ਤੇ ਨਾਲੇ ਨਾ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਤੇ ਗੁੱਸਾ ਨਾ ਤੂੰ ਕਰੀਂ, ਉੱਦਾਂ ਮਤਲਬ ਵਿਹਾਰੀ ਗੱਲ ਵਾ।
ਨਹੀਂ ਨਹੀਂ, ਗੁੱਸਾ ਕਾਹਦਾ ਕਰਨਾ, ਦੱਸੋ।
ਮੈਂ ਇਹ ਪੁੱਛਣਾ ਸੀ ਵੀ ਤੁਹਾਡਾ ਕਮਰੇ ਪਾਉਣ ਦਾ ਬਾਅਦ ਚੋਂ ਇਰਾਦਾ ਵਾ? ਪਹਿਲੇ ਹੀ ਆ ਨਾ ਕਮਰੇ ਤੁਹਾਡੇ?
ਮੰਮੀ, ਫੋਨ ਕੱਲ ਹੀ ਕਰਨਾ ਵਾ, ਉਹੀ ਗੱਲ ਹੋਈ ਜੋ ਮੈਂ ਕਹਿਣ ਦੀ ਸੀ ਤੁਹਾਨੂੰ।
ਚੱਲ ਕੋਈ ਗੱਲ ਨਹੀਂ, ਸਾਰਾ ਕੰਮ ਨਾ ਤੇਰੇ ਡੈਡੀ ਦੇ ਸਿਰ ਤੇ ਨਹੀਂ ਮੈਂ ਰਹਿਣ ਦੇਣਾ। ਤੇਰੇ ਡੈਡੀ ਨੂੰ ਕਹਿੰਨੀ ਆ ਵੀ ਇਹਨੂੰ ਕੰਮ ਕਾਰ ਤੇ ਲਵਾ, ਫੇਰ ਨਾ ਇਹਨੂੰ ਘਰੋਂ ਕੱਢਣਾ ਵੀ ਸੌਖਾ ਹੋ ਜਾਊਗਾ।
ਮਿੱਟੀ ਧੋਤਿਆਂ ਕਿੰਨੀ ਕੁ ਸਾਫ਼ ਹੋ ਜਾਣੀ ਆ। ਸਵੇਰ ਦੀ ਲੱਗੀ ਹਾਂ, ਕਦੀ ਅੰਦਰੋਂ ਕਰ, ਕਦੀ ਬਾਹਰੋਂ। ਆਹ ਹੁਣ ਜਿਹੜਾ ਰੋਡ ਬਣਨ ਦਿਆ ਵਾ ਨਾ, ਇਹਦੇ ਕਰਕੇ ਵੀ ਬੜਾ ਚੱਕਰ ਪੈਂਦਾ ਵਾ। ਹੁਣੇ ਹਜੇ ਤੇ ਝਾੜੂ ਫੇਰ ਕੇ ਗਈ ਹਾਂ, ਤੁਹਾਡੇ ਸਾਹਮਣੇ ਵੇਖ ਲਓ ਕੀ ਹਾਲ ਹੋ ਗਿਆ ਵਾ।
ਆਹੋ, ਹੁਣੇ ਘਰ ਤੈਨੂੰ ਮਿੱਟੀ ਲੱਗਣਾ ਵਾ। ਅੱਗੇ ਚੱਲ ਇਹ ਸੀ ਵੀ ਮੈਂ ਘਰ ਸਫਾਈ ਕਰ ਲੈਨੀ ਸੀ ਤੇ ਮਾੜਾ ਮੋਟਾ ਸਾਫ਼ ਰਹਿ ਜਾਂਦਾ ਸੀ, ਤੇ ਤੁਹਾਨੂੰ ਕਿਸੇ ਨੇ ਦੱਸਿਆ ਨਹੀਂ ਵੀ ਆਪਾਂ ਆਉਣਾ ਅੱਜ?
ਦੱਸਿਆ ਸੀਗਾ।
ਤੇ ਫਿਰ ਆ ਸਾਫ਼ ਸਫਾਈ ਕਿਹਨੇ ਕਰਨੀ ਸੀ?